ਜਿਹੜੀ ਇਲੈਕਸ਼ਨ ਹੋਈ ਜਿਹਦੇ ਵਿੱਚ ਸਰਵਾਰ ਗਗਨਦੀਪ ਸਿੰਘ ਬਿਰਕ ਨੂੰ ਪ੍ਰਧਾਨ ਚੁਣਿਆ ਔਰ ਉਹਨਾਂ ਦੀ ਸਾਰੀ ਟੀਮ ਨੂੰ ਅੱਜ ਵਧਾਈਆਂ ਦੇਣ ਵਾਸਤੇ ਅੱਜ ਦੀ ਮੀਟਿੰਗ ਰੱਖੀ ਗਈ ਸੀ ਔਰ ਮੈਂ ਇਹ ਸਮਝਦਾ ਹੈਗਾ ਕਿ ਪਿਛਲੇ ਟਾਈਮ ਦੇ ਵਿੱਚ ਮੇਰੀ ਜਿਹੜੀ ਆਊਟਗoing ਟੀਮ ਹੈਗੀ ਆ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਭੇਦਭਾਵ ਤੇ ਜਿੰਨੇ ਵੀ ਕੰਮ ਕੀਤੇ ਆ ਮੈਂ ਸਮਝਦਾ ਕਿ ਆਉਂ ਵਾਲੀ ਟੀਮ ਹੈ ਜਿਹੜੀ ਉਸ ਨੂੰ ਅੱਗੇ ਚਲਾਉਗੀ ਔਰ ਹਮੇਸ਼ਾ ਹੀ ਵਕੀਲਾਂ ਦੇ ਵੈਲਫੇਅਰ ਤੇ ਕੇਂਦਰਿਤ ਰਹੂਗੀ ਔਰ ਵੈਲਫੇਅਰ ਤੇ ਹੀ ਜਿਹੜਾ ਹੈਗਾ ਆਪਣਾ ਧਿਆਨ ਰੱਖੂਗੀ ਸੋ ਮੈਂ ਸਾਰਿਆਂ ਦਾ ਜਿਨ੍ਹਾਂ ਨੇ ਪਿਛਲੇ ਸਾਲ ਮੈਨੂੰ ਮੌਕਾ ਦਿੱਤਾ ਬਹੁਤ ਧੰਨਵਾਦੀ ਹਾਂ ਔਰ ਇਲੈਕਸ਼ਨ ਖਤਮ ਹੋ ਗਈ ਹੈ ਹੁਣ ਜਿਹੜਾ ਹੈਗਾ ਕੋਈ ਗਰੁੱਪイズਮ ਨਹੀਂ ਕੁਝ ਨਹੀਂ ਸਾਰੇ ਵਕੀਲ ਸਹਿਬਾਨ ਡਿਸਟ੍ਰਿਕਟ 바ਰ ਐਸੋਸੀਏਸ਼ਨ ਦੇ ਮੈਂਬਰ ਹੈ ਸਾਰਾ ਰਿਕਾਰਡ ਜਿਹੜਾ ਹੈਗਾ ਅੱਜ ਔਰ ਪੈਸੇ ਦਾ حساب ਕਿਤਾਬ ਉਹ ਦਬੀ ਟੀਮ ਨੂੰ ਸਮਰਥਨ ਦਿੱਤਾ ਗਿਆ ਅੱਗੇ ਨੂੰ ਉਹਨਾਂ ਨੇ ਵਧਾਉਣਾ ਇੱਕ ਤਾਉੜਾ ਹੋਣਾ ਦੀ ਜ਼ਿੰਮੇਵਾਰੀ ਹੈ 2 ਫਰਵਰੀ ਨੂੰ ਸਾਡੀ ਬਾਪ ਦੀ ਜੰਗਲ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਸਾਰੇ ਸਾਡੇ ਜਿਹੜੇ ਬਾਪ ਦੇ ਮੈਂਬਰ ਸਹਿਮਾਨ ਨੇ ਉਹਨਾਂ ਨੇ ਮੇਰੀ ਤੇ ਮੇਰੀ ਟੀਮ ਤੇ ਆਪਣਾ ਵਿਸ਼ਵਾਸ ਪ੍ਰਗਟ ਕੀਤਾ ਉਸੇ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਸਾਡੀ ਜਿਹੜੀ ਪੁਰਾਣੀ ਟੀਮ ਹੈ ਸਾਡੇ ਪੁਰਾਣੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਧਾਰਨੀ ਜੀ ਨੇ ਸਾਨੂੰ ਜੋ ਸਾਡੀ ਬਾਤ ਦੀ ਰਵਾਇਤ ਹੈ ਸਾਨੂੰ ਜਿਹੜਾ ਸਾਰਾ ਰਿਕਾਰਡ ਵਿੱਚ ਚੋਕ ਆ ਗਈ ਪੱਤਾ ਸੀ ਸੌਪਿਆ ਔਰ ਮੈਂ ਅੱਜ ਇਸ ਸਮੇਂ ਆਪਣੇ ਸਾਰੇ ਵਕੀਲ ਸਾਹਿਬਾਨ ਨੂੰ ਇਹ ਭਰੋਸਾ ਦਿਵਾਉਂਦਾ ਕਿ ਜੋ ਕੰਮ ਸੀ ਧਾਰੀ ਸਾਹਿਬ ਜੀ ਨੇ ਪਹਿਲਾਂ ਸ਼ੁਰੂ ਕੀਤੇ ਹੋਏ ਨੇ ਵਿਚਪਏ ਨੇ ਉਹਨਾਂ ਨੂੰ ਅਸੀਂ ਸਿਰੇ ਲੈ ਕੇ ਕਰਾਂਗੇ ਔਰ ਜੋ ਵੀ ਕੰਮ ਕਰ ਤੁਸੀਂ ਵਕੀਲ ਸਾਹਿਬ ਦੇ ਹੈਗੇ ਨੇ ਉਹਨਾਂ ਦੇ ਵੀ ਅਸੀਂ ਆਸਾ ਦੇ ਉੱਤੇ ਉੱਤਰ ਦੀ ਕੋਸ਼ਿਸ਼ ਕਰਾਂਗੇ ਤਾਂ ਉਹਨਾਂ ਤੋਂ ਬਾਅਦ ਪਹਿਲ ਕਰਨੀ ਕਿਹੜੀ ਰਹੇਗੀ ਤੁਹਾਡੀ ਸਾਡੀ ਪਹਿਲ ਕਰਨੀ ਹੈ ਜਿਹੜੇ ਨਵੇਂ 108 ਚੈਂਬਰ ਬਣਨੇ ਨੇ 109 ਚੈਂਬਰ ਬਣਨੇ ਨੇ ਜਿਹੜੇ ਉਹਨਾਂ ਦਾ ਸਾਨੂੰ ਲੈਂਡ ਜਿਹੜੀ ਹੈ ਧਾਰਨੀ ਸਾਹਿਬ ਵਾਲੀ ਸਾਨੂੰ ਅਲੋਟ ਹੋ ਚੁੱਕੀ ਆ ਜਿਨੀਆਂ ਉਹਦੇ ਵਿੱਚ ਮੈਂਬਰਾਂ ਨੂੰ ਸ਼ੁਰੂ ਕਰਨ ਦੇ ਵਿੱਚ ਅੜਚਨਾਾਂ ਨੇ ਅਸੀਂ ਉਹਨੂੰ ਦੂਰ ਕਰਾਂਗੇ ਜੀ ਔਰ ਇੱਕ ਜੋ ਕਨੈਕਟਿੰਗ ਕੋरिडोर ਸਾਡਾ ਬਹੁਤ ਜ਼ਿਆਦਾ ਪਾਸ ਹੋਇਆ ਹੋਇਆ ਉਹਦੇ ਵਾਸਤੇ ਪੰਜਾਬ ਸਰਕਾਰ ਨੇ ਇੰਨਾ ਕੋਈ ਪੈਸਾ ਸਾਨੂੰ ਇਹਨੂੰ ਕਿਸੇ ਵੀ ਲੈਟਰਲ ਸਾਨੂੰ ਡਿਪਾਰਟਮੈਂਟ ਨੂੰ ਨਹੀਂ ਦਿੱਤਾ ਅਸੀਂ ਉਹਦੇ ਬਾਰੇ ਵੀ ਜਿਹੜੀ ਆ ਪੂਰੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਦੋ ਜਿਹੜੀਆਂ ਡਿਮਾਂਡਾਂ ਨੇ ਸਾਡੇ ਵਕੀਲ ਸਾਹਿਬ ਦੀਆਂ ਬਹੁਤ ਜ਼ਰੂਰੀ ਡਿਮਾਂਡਾਂ ਨੇ ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਨਵੇਂ ਕਾਰਜਕਰਮੀ ਮੈਂਬਰਾਂ ਬਾਰੇ ਵੀ ਪੁੱਛਣਾ ਮੇਰੇ ਨਾਲ ਨਵੇਂ ਜਿਹੜੇ ਇਲੈਕਟ ਹੋਏ ਨੇ ਜੀਤਪਾਲ ਸਿੰਘ ਜੀ ਵਾਈਸਪ੍ਰਧਾਨ ਵੀ ਦਾ ਹਰਜੀਤ ਸਿੰਘ ਭੱਜ ਮਾਜਾ ਜਨਰਲ ਸੈਕਟਰੀ ਨੇ ਜੋਇੰਟ ਸੈਕਟਰੀ ਅਮਨਦੀਪ ਸਿੰਘ ਚੀਮਾ ਕੇਐਸਐਸ ਦਾ ਗੁਰਸੇਵਕ ਸਿੰਘ ਨੇ ਔਰ ਲਾਇਬਰੀ ਇਨਚਾਰਜ ਲੱਪੀ ਸਿੰਘ ਨੇ ਜਿਹੜੇ ਇਲੈਕਟ ਹੋਏ ਨੇ ਉਸ ਤੋਂ ਬਿਨਾ ਸਾਡੇ ਜਿਹੜੇ 15 ਐਗਜ਼ੈਕਟਿਵ ਮੈਂਬਰ ਨੇ ਉਹ ਵੈਸੇ ਤਾਂ 10 ਪੋਸਟਾਂ ਨੇ ਪਰ ਇਸ ਵਾਰੀ 15 ਕੈਂਡੀਡੇਟਾਂ ਨੇ ਭਰ ਦਿੱਤਾ ਸੀਗਾ ਜੀ ਸੋ ਅਸੀਂ ਬਾਅਦ ਦੇ ਵਿੱਚ ਜ਼ਿਆਦਾ ਕਨਫਲਿਕਟ ਨਾਲ ਆਪਾਂ ਉਹਦੀ ਗੱਲ ਕਰਦੇ ਹੋਏ ਸੀ ਕਿ ਆ ਵੀ ਉਹਨਾਂ ਸਾਰਿਆਂ ਨੂੰ ਤੁਸੀਂ ਇਸ ਵਾਰ ਜਿਹੜੇ ਨਾਮਿਨੇਟ ਕਰ ਦਿਓ ਤੇ ਉਹ 15 ਬੰਦੇ ਉਹ ਨਾਮਿਨੇਟ ਕਰ ਦਿੱਤੇ ਗਏ ਨੇ